ਢੋਲ ਵੱਜਦੇ ਪਤਲੀਏ ਨਾਰੇ, ਢੋਲ ਵੱਜਦੇ ਪਤਲੀਏ ਨਾਰੇ, ਢੋਲ ਵੱਜਦੇ ਪਤਲੀਏ ਨਾਰੇ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ। ਹੋਏ ਗੱਭਰੂ ਪਿੰਡਾਂ ਦੇ ਇਕੱਠੇ ਸਾਰੇ, ਹੋਏ ਗੱਭਰੂ ਪਿੰਡਾਂ ਦੇ ਇਕੱਠੇ ਸਾਰੇ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ। ਢੋਲ ਵੱਜਦੇ ਪਤਲੀਏ ਨਾਰੇ। ਸਿਰ ਉੱਤੇ ਲੈ ਲਾ ਫੁੱਲ ਕਾਰੀ ਲਾਲ ਰੰਗ ਦੀ, ਗੁੱਤ ਦੀ ਪਰਾਂਦੀ ਤੇਰੀ ਮਿੱਤਰਾਂ ਨੂੰ ਡੰਗਦੀ। ਓ ਸਿਰ ਉੱਤੇ ਲੈ ਲਾ ਫੁੱਲ ਕਾਰੀ ਲਾਲ ਰੰਗ ਦੀ, ਗੁੱਤ ਦੀ ਪਰਾਂਦੀ ਤੇਰੀ ਮਿੱਤਰਾਂ ਨੂੰ ਡੰਗਦੀ। ਉਹ ਲੌਂਗ ਲੱਕ ਵਾਲਾ, ਉਹ ਲੌਂਗ ਲੱਕ ਵਾਲਾ, ਉਹ ਲੌਂਗ ਲੱਕ ਵਾਲਾ ਮਾਰੇ ਲਿਸ਼ਕਾਰੇ, ਉਹ ਲੌਂਗ ਲੱਕ ਵਾਲਾ ਮਾਰੇ ਲਿਸ਼ਕਾਰੇ, ਲੌਂਗ ਲੱਕ ਵਾਲਾ ਮਾਰੇ ਲਿਸ਼ਕਾਰੇ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ। ਢੋਲ ਵੱਜਦੇ ਪਤਲੀਏ ਨਾਰੇ। ਮੁੜ ਮੁੜ ਸੋਹਣੀਏ ਨੀ ਰੌਣਕਾਂ ਨੀ ਆਉਣੀਆਂ, ਮੁੜ ਮੁੜ ਸੋਹਣੀਏ ਨੀ ਰੌਣਕਾਂ ਨੀ ਆਉਣੀਆਂ, ਕਹੇ ਰਾਜ ਸੰਧੂ ਪ੍ਰੀਤਾਂ ਤੇਰੇ ਨਾਲ ਪਾਉਣੀਆਂ। ਓ ਮੁੜ ਮੁੜ ਸੋਹਣੀਏ ਨੀ ਰੌਣਕਾਂ ਨੀ ਆਉਣੀਆਂ, ਕਹੇ ਰਾਜ ਸੰਧੂ ਪ੍ਰੀਤਾਂ ਤੇਰੇ ਨਾਲ ਪਾਉਣੀਆਂ। ਲੈਣੇ ਤੇਰੇ ਨਾਲ, ਲੈਣੇ ਤੇਰੇ ਨਾਲ, ਲੈਣੇ ਤੇਰੇ ਨਾਲ ਚੰਡੋਲ ਤੇ ਹੁਲਾਰੇ, ਲੈਣੇ ਤੇਰੇ ਨਾਲ ਚੰਡੋਲ ਤੇ ਹੁਲਾਰੇ, ਲੈਣੇ ਤੇਰੇ ਨਾਲ ਚੰਡੋਲ ਤੇ ਹੁਲਾਰੇ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ, ਨੀ ਮੇਲੇ ਵਿੱਚ ਪੈਣ ਬੋਲੀਆਂ। ਹੋਏ ਗੱਭਰੂ ਪਿੰਡਾਂ ਦੇ ਇਕੱਠੇ ਸਾਰੇ।